ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਦੀ ਵੀਡੀਓ ਬਣਾਉਣ ਲੱਗੇ ਆ ਬਈ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ।
ਗੋਰਾ ਗੋਰਾ ਸਿੰਘ ਜੀ ਨਾਂ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ।
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਸੂੰਦੀ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ ਜੀ ਹਜੇ ਹਫ਼ਤਾ।
ਹਫ਼ਤਾ ਲੈ।
ਹਾਂ।
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਵੀਹ ਲੀਟਰ ਕੱਢਿਆ ਵਾ ਜੀ ਇਹਦਾ ਪਹਿਲੇ।
ਵੀਹ ਲੀਟਰ ਕੱਢਿਆ ਵਾ।
ਹਾਂਜੀ।
ਆਰਡਰ ਬੜਾ ਚੰਗਾ ਹਨਾ, ਥਣ ਬਹੁਤ ਚੰਗਾ ਲੈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾ ਨੂੜਾ ਫੁੱਲ ਚੰਗੀਆਂ, ਕੱਚੀ ਆ ਜੇ ਹਨਾ।
ਹਾਂਜੀ। ਬਾਕੀ ਨਾੜਾ ਨੂੜਾ ਬਹੁਤ ਆ। ਹੂੰ। ਹਾਂ, ਕੱਚੀ।
ਕਿੰਨੇ ਕੁ ਦਿਨਾਂ ਦੀ ਦੱਸਿਆ ਬਾਈ ਨੇ?
ਲੈ ਹਜੇ ਹਫ਼ਤਾ ਲੈ ਜੂ।
ਹਫ਼ਤਾ ਲੈ ਜੀ।
ਹਾਂ, ਆ
ਹਫ਼ਤੇ ਨੂੰ ਦੇਖੋ ਬਾਈ, ਆਰਡਰ ਕਮਾਲ ਦਾ ਤਿਆਰ ਕਰ ਲਓ।
ਆ ਸਾਰੇ ਵਾਲ ਵੂਲ ਕੱਢ ਜਾਣੇ।
ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ।
ਹੂੰ।
ਲੇਵਾ ਲੂਵਾ ਕਰਮ ਵਾਲੀ ਦਾ ਚੰਗਾ ਲੈ, ਨਾੜਾ ਨੂੜਾ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਸੀਲ ਆ ਹਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਰਮ ਵਾਲੀ ਕਹਿੰਦੀ ਕੁਛ ਨਹੀਂ ਬਾਈ।
ਹਾਂ, ਠੰਡੀ ਸੀ। ਥੋੜੇ ਜਿਹੇ ਨਹੁੰ ਲਹਾਉਣ ਵਾਲੇ ਇਹਦੇ ਊਂ।
ਠੀਕ ਆ, ਫੇਰ ਠੀਕ ਆ, ਥੋੜਾ ਜਿਹਾ ਮੰਨਦੀ ਆ ਨਾ, ਕੱਚਾ ਜਿਹਾ।
ਹਾਂ ਹਾਂ, ਵੀ ਸੂਣ ਵਾਲੀ ਕਰਕੇ ਜੇ ਲਹਾਏ ਨਹੀਂ ਸੀ, ਉਹ ਨਹੁੰਆਂ ਦਾ ਕਰਕੇ ਥੋੜਾ ਜਿਹਾ ਮੰਨਦੀ ਆ। ਹਾਂ
ਹੂੰ, ਨੌਹਾਂ ਦਾ ਥੋੜਾ ਜਿਹਾ ਜ਼ਰੂਰ ਮੰਨਦੀ ਆ ਬਾਈ।
ਹਾਂ।
ਫੇਸ ਬੜਾ ਚੰਗਾ, ਰਾਜੀ ਰੂਜੀ ਫੁੱਲ ਆ, ਕੱਦ ਵੱਡ ਚੰਗਾ, ਸਮੀ ਪਲੀ ਬਹੁਤ ਆ ਯਾਰ ਹਨਾ।
ਹੂੰ। ਆ ਜਾ। ਹਾਂ, ਬਹੁਤ ਨਰੋਈ ਬੈੜ। ਆ ਜਾ
ਹੂੰ, ਸਮੀ ਪਲੀ ਫੁੱਲ ਆ ਗਈ, ਨਰੋਈ ਪੂਰੀ ਆ ਗਈ।
ਆ ਜਾ, ਆ ਜਾ।
ਤੇ ਕੀ ਮੁੱਲ ਆ ਜਾਇਜ਼ ਆ ਬਾਈ?
ਮੁੱਲ ਇਹਦਾ ਜੀ ਜਾਇਜ਼ ਆ ਬਾਹਠ ਹਜ਼ਾਰ ਰੁਪਏ।
ਮਾਨਤਾਨ ਹੋ ਜੂ?
ਹਾਂ, ਮਾਨਤਾ ਨਾਲ। ਆ ਜਾ।
ਬਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਚੀ ਕੱਚੀ ਜ਼ਰੂਰ ਆ ਬਾਈ, ਹਫ਼ਤੇ ਕੁ ਦੀ, ਉਹਦਾ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਕੱਦ ਵੱਡ ਰਾਜੀ ਰੂਜੀ ਫੁੱਲ ਆ ਬਾਈ, ਚੰਗੀ ਆ ਬਾਈ, ਠੰਡੀ ਠੁੰਡੀ ਫੁੱਲ ਆ।
ਜਾ ਕੇ
ਦੁੱਧ ਦਾ ਰਿਕਾਰਡ ਬਾਈ ਕਿੰਨਾ ਦੱਸਿਆ ਸੀ ਬਾਈ ਨੇ?
ਵੀਹ ਲੀਟਰ ਕੱਢਿਆ ਬਾਈ।
ਵੀਹ ਲੀਟਰ ਦੁੱਧ ਦਾ ਪਿਛਲੇ ਸੂਏ ਦਾ ਦਿੱਤਾ ਵਾ ਬਾਈ। ਰਾਜੀ ਦੇਖੋ, ਫੇਸ ਵੀ ਕਰਮ ਵਾਲੀ ਦਾ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ। ਮੁੱਲ ਕਿੰਨਾ ਬਾਈ? ਪੈਂਹਠ ਬਾਹਠ, ਸੌਰੀ ਬਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਬਾਹਠ।
ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।